ਗੋਲਡ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ ਹੁਣ। ਉਹਦੇ ਨਾਲ ਹੁਣ ਫੈਸਟਿਵ ਸੀਜ਼ਨ 'ਤੇ ਕਿਸਾਨਾਂ ਦਾ ਵੀ ਥੋੜ੍ਹਾ ਜਿਹਾ ਇਸ਼ੂ ਪੈ ਗਿਆ ਵਾ, ਜਿਵੇਂ ਹਰੇਕ ਬੰਦਾ ਥੋੜ੍ਹਾ ਜਿਹਾ ਉੱਧਰ ਕਨਵਰਟ ਹੋ ਗਿਆ ਵਾ।
ਸੋਨੇ ਦਾ ਇਫੈਕਟ ਪਿਆ ਹੈ ਜ਼ਿਆਦਾ, ਰੇਟ ਨੇ ਮਾਰ ਮਾਰੀ ਹੋਈ ਹੈ।
ਕੋਈ GST ਦੇ ਰਜੀਮ ਦਾ ਚੇਂਜ ਗੋਲਡ ਵਾਸਤੇ ਨਹੀਂ ਹੈ। 3% ਪਹਿਲਾਂ ਸੀ, ਉਹ ਕੰਟੀਨਿਊ 3% ਹੀ ਰਹਿ ਰਿਹਾ।
ਜਿੱਦਾਂ ਫਸਲਾਂ ਉਹਨਾਂ ਦੀਆਂ ਖਰਾਬ ਹੋ ਗਈਆਂ, ਉਹ ਤਾਂ ਫਸਲਾਂ 'ਤੇ ਬੈਠੇ ਹੁੰਦੇ ਆ ਨਾ।
ਤੇ ਸਿਲਵਰ ਵੀ ਜਿਹੜਾ ਹੈਗਾ ਕਾਫੀ ਮਹਿੰਗਾ ਹੋ ਰਿਹਾ ਔਰ ਉਹ ਵੀ 1.25 ਲੱਖ ਦੇ ਕਰੀਬ ਹੋ ਜਾਏਗਾ।
ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਅਲੀਸ਼ਾ। ਇਸ ਵੇਲੇ ਫਿਰੋਜ਼ ਗਾਂਧੀ ਮਾਰਕੀਟ ਦੇ ਤਨਿਸ਼ ਫਰੈਂਚਾਈਜ਼ੀ ਦੇ ਵਿੱਚ ਖੜੇ ਆ, ਜਿੱਥੇ ਗੱਲ ਕਰਾਂਗੇ। ਸਰ, ਹੈਲੋ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਅਸ਼ਿਮ ਨਾਗਪਾਲ ਹੈ।
ਅੱਛਾ ਸਰ, ਜਿਵੇਂ ਲਗਾਤਾਰ ਪੰਜਾਬ ਦੇ ਵਿੱਚ ਹੜ੍ਹ ਆ ਰਹੇ ਹੈ ਤੇ ਕਾਫੀ ਵੱਖ-ਵੱਖ ਇਲਾਕੇ ਜੋ ਕਿ ਪ੍ਰਭਾਵਿਤ ਹੋਏ ਨੇ, ਉਹਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਫੈਸਟਿਵ ਸੀਜ਼ਨ ਆ ਰਿਹਾ, ਗੋਲਡ ਲੋਕੀ ਖਰੀਦਣਾ ਪਸੰਦ ਕਰੂਗੇ ਕਿ ਨਹੀਂ ਕਰੂਗੇ?
ਦੇਖੋ, ਜਿਹੜੇ ਹੜ੍ਹ ਹੈਗੇ ਆ, ਹਲੇ ਸਾਡੇ ਅਰਬਨ ਸੈਗਮੈਂਟ ਨੂੰ ਘੱਟ ਅਫੈਕਟ ਕੀਤੇ ਆ ਤੇ ਰੂਰਲ ਸੈਗਮੈਂਟ ਨੂੰ ਬਹੁਤ ਇੰਪੈਕਟ ਕੀਤਾ ਉਹਨਾਂ ਨੇ। ਤੇ ਉਹਦੇ ਉੱਤੇ ਜਿਹੜੇ ਰੂਰਲ ਏਰੀਆ ਜਿਹੜਾ ਬਾਇਰ ਹੈਗਾ, ਉਹ ਪਹਿਲਾਂ ਆਪਣਾ ਘਰ ਠੀਕ ਕਰਾਏਗਾ ਔਰ ਘਰ ਦੀ ਜ਼ਰੂਰਤਾਂ ਪੂਰੀ ਕਰੇਗਾ। ਹਲੇ ਫੈਸਟਿਵ ਸੀਜ਼ਨ 'ਤੇ ਉਹਦਾ ਇੰਪੈਕਟ ਬਹੁਤ ਆਏਗਾ ਮੇਰੇ ਹਿਸਾਬ ਨਾਲ। ਲੇਕਿਨ ਅਰਬਨ ਬਿਲਕੁਲ ਠੀਕ ਰਿਹਾ ਸਾਡਾ ਏਰੀਆ, ਤੇ ਇਸ ਕਰਕੇ ਸਾਨੂੰ ਉਮੀਦ ਹੈਗੀ ਹੈ ਕਿ ਬਹੁਤ ਜ਼ਿਆਦਾ ਇੰਪੈਕਟ ਸਿਟੀ 'ਤੇ ਨਹੀਂ ਆਉਣਾ ਚਾਹੀਦਾ।
ਓਕੇ ਸਰ, ਜਿਵੇਂ ਪ੍ਰਾਈਸਿਸ 'ਚ ਚੇਂਜ ਹੋਇਆ, ਗੋਲਡ ਪ੍ਰਾਈਸ ਵਧਿਆ ਹੈ ਤੇ ਸਿਲਵਰ ਪ੍ਰਾਈਸ ਵਧਿਆ, ਉਹ ਸਾਡੇ ਦਰਸ਼ਕਾਂ ਨੂੰ ਦੱਸਿਓ ਕਿੱਦਾਂ?
ਦੇਖੋ, ਗੋਲਡ ਇੱਕ ਅਪਵਰਡ ਟ੍ਰੈਂਡ ਤੇ ਹੈ ਇੰਟਰਨੈਸ਼ਨਲ ਵਜ੍ਹਾ ਕਰਕੇ, because international ਅਨਸਰਟਨਟੀਜ਼ ਬਹੁਤ ਚੱਲ ਰਹੀਆਂ ਔਰ ਇਹ ਕੰਟੀਨਿਊਸਲੀ 1,08,000 ਦਾ ਮਾਰਕ ਵੀ ਪਾਰ ਕਰ ਚੁੱਕਿਆ ਫॉर 24 ਕੈਰਟਸ, ਠੀਕ ਹੈ ਨਾ? ਤੇ ਇਸ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਵਧ ਹੀ ਰਿਹਾ ਤੇ ਅਸੀਂ ਇਹੀ ਰਿਕੁਐਸਟ ਕਰਾਂਗੇ, ਜਿਹੜੇ ਜੈਨੂਅਨ ਬਾਇਰਸ ਹੈਗੇ ਆ ਇਸ ਪੀਰੀਅਡ ਦੇ, ਜਿਹੜੇ ਬੰਦੇ ਲੁੱਕ ਆਫ ਕਰ ਰਹੇ ਸੀ ਕਿ ਵੀ ਅਸੀਂ ਹੁਣ ਕੁਝ ਖਰੀਦੀਏ ਫੈਸਟਿਵ ਸੀਜ਼ਨ ਵੇਲੇ, ਇਹ ਅੱਛਾ ਟਾਈਮ ਹੈ ਖਰੀਦਣ ਵਾਸਤੇ। ਔਰ ਕੋਈ GST ਦੇ ਰਜੀਮ ਦਾ ਚੇਂਜ ਗੋਲਡ ਵਾਸਤੇ ਨਹੀਂ ਹੈ। 3% ਪਹਿਲਾਂ ਸੀ, ਉਹ ਕੰਟੀਨਿਊ 3% ਹੀ ਰਹਿ ਰਿਹਾ।
ਓਕੇ ਸਰ, ਤੇ ਸਿਲਵਰ ਸਰ, ਸਿਲਵਰ ਦਾ ਪ੍ਰਾਈਸ ਕਿੱਦਾਂ?
ਸਿਲਵਰ ਨਹੀਂ ਡੀਲ ਕਰਦੇ ਇੱਥੇ, ਲੇਕਿਨ ਸਿਲਵਰ ਦੇ ਵਿੱਚ ਵੀ ਉਛਾਲ ਬਹੁਤ ਹੈਗਾ ਤੇ ਸਿਲਵਰ ਵੀ ਜਿਹੜਾ ਹੈਗਾ ਕਾਫੀ ਮਹਿੰਗਾ ਹੋ ਰਿਹਾ ਔਰ ਉਹ ਵੀ 1.25 ਲੱਖ ਦੇ ਕਰੀਬ ਹੋ ਜਾਏਗਾ ਹੁਣ।
ਸਰ, ਜਿਵੇਂ ਧਨਤੇਰਸ ਆ ਰਿਹਾ, ਧਨਤੇਰਸ 'ਤੇ ਕਾਫੀ ਲੋਕਾਂ ਨੂੰ ਹੁੰਦਾ ਕਿ ਅਸੀਂ ਕੁਛ ਨਾ ਕੁਛ ਬਣਾਈਏ ਗੋਲਡ ਦਾ, ਈਵਨ ਦੋ ਕਿ ਛੋਟੀ ਤੋਂ ਛੋਟੀ ਚੀਜ਼ ਬਣਾਈਏ। ਉਵੇਂ ਜਿਵੇਂ ਜ਼ਿਮੀਂਦਾਰ ਹੈ, ਉਹ ਜ਼ਿਆਦਾ ਰੂਰਲ ਏਰੀਆ, ਜਿਵੇਂ ਤੁਸੀਂ ਗੱਲ ਕੀਤੀ, ਉਹ ਜ਼ਿਆਦਾ ਪਸੰਦ ਕਰਦੇ ਆ ਕਿ ਅਸੀਂ ਖੁੱਲ੍ਹਾ ਖਰਚਾ ਕਰਾਂਗੇ ਤਿਉਹਾਰਾਂ ਦੇ ਉੱਤੇ, ਉਹਦਾ ਇਫੈਕਟ ਪਏਗਾ?
ਹਾਂਜੀ, ਇਫੈਕਟ ਪਏਗਾ, because ਹੁਣ ਜਿਹੜਾ ਗੋਲਡ ਦੀ ਛੋਟੀ ਤੋਂ ਛੋਟੀ ਆਈਟਮ ਹੈਗੀ ਹੈ, ਉਹ ਵੀ ਕਾਫੀ ਮਹਿੰਗੀ ਹੋ ਜਾਂਦੀ, ਨੰਬਰ 1। ਲੇਕਿਨ ਦੂਜੇ ਪਾਸੇ ਅਗਰ ਦੇਖੀਏ ਤਾਂ ਬਹੁਤ ਅੱਛੀ ਸੇਵਿੰਗ ਗੋਲਡ ਪ੍ਰੋਵਾਈਡ ਕਰ ਰਿਹਾ। ਤੁਸੀਂ ਅਗਰ ਐਵਰੇਜ ਪ੍ਰਾਈਸ ਇੰਕਰੀਜ਼ ਦੇਖੋਗੇ, ਜਿਹਨੇ ਪਿਛਲੇ ਸਾਲ ਗੋਲਡ ਦੇ ਵਿੱਚ ਇਨਵੈਸਟ ਕੀਤਾ ਹੈ ਤੇ ਉਹਦੀ ਜਿਹੜੀ ਕੀਮਤ ਹੈ ਕਰੀਬ 25 ਤੋਂ ਲੈ ਕੇ 30% ਤੱਕ ਵੱਧ ਚੁੱਕੀ ਹੈਗੀ ਹੈ। ਇਸ ਕਰਕੇ ਸਟਾਕ ਮਾਰਕੀਟ ਤੋਂ ਵੀ ਬੈਟਰ ਰਿਟਰਨ ਗੋਲਡ ਦੇ ਰਿਹਾ ਤੇ ਲੋਕਾਂ ਦਾ ਰੁਝਾਵ ਕਾਫੀ ਸਟਰੋਂਗ ਹੈਗਾ ਇਸ ਵੱਲ।
ਤੇ ਤੁਸੀਂ ਜਿਹੜੇ ਜ਼ਿਆਦਾ ਯੂਥ ਹੁੰਦੇ ਆ, ਉਹ ਸਟਾਕ ਮਾਰਕੀਟ ਵੱਲ ਬਹੁਤ ਭੱਜਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਗੋਲਡ ਖਰੀਦਣ?
ਨਹੀਂ, ਦੇਖਿਓ, ਬਿਜ਼ਨਸ ਰੀਜ਼ਨ ਕਰਕੇ ਨਹੀਂ ਮੈਂ ਕਹਿਣਾ ਚਾਹੂੰਗਾ। ਸਟਾਕ ਮਾਰਕੀਟਸ ਇੰਟਰਨੈਸ਼ਨਲ ਕੰਡੀਸ਼ਨਸ ਕਰਕੇ ਬਹੁਤ ਉੱਪਰ ਨੀਚੇ ਜਾਂਦੀ ਹੈ, ਰੋਜ਼ ਦਾ ਉਛਾਲ ਹੈਗਾ। ਲੇਕਿਨ ਸਾਨੂੰ ਉਮੀਦ ਹੈ ਕਿ ਗਵਰਨਮੈਂਟ ਨੇ ਕਾਫੀ ਕੰਸੈਸ਼ਨਸ ਦਿੱਤੀਆਂ GST ਦੇ ਕਰਕੇ, ਇਸ ਕਰਕੇ ਸਟਾਕ ਮਾਰਕੀਟ ਦੇ ਪੋਜ਼ਿਟਿਵ ਰਿਜ਼ਲਟਸ ਆਉਣੇ ਚਾਹੀਦੇ। ਜਿੱਥੇ ਹੋਲਡ ਕਰ ਰਹੀ ਹੈ ਸਟਾਕ ਮਾਰਕੀਟ, ਬਹੁਤ ਹੀ ਜ਼ਿਆਦਾ ਉੱਪਰ ਨਜ਼ਰ ਨਹੀਂ ਆ ਰਹੀ ਜਾਏਗੀ, ਬਟ ਇਹ ਜ਼ਰੂਰ ਹੈਗਾ ਕਿ ਇਹ 80,000, 81, 82,000 ਦਾ ਜਿਹੜਾ ਸੈਂਸੈਕਸ ਦਾ ਚੱਲ ਰਿਹਾ ਹੈ, ਇਹ ਹੋਲਡ ਕਰੇਗਾ ਔਰ ਇਹ ਸਟੈਡੀ ਰਹੇਗੀ। ਲੇਕਿਨ ਗੋਲਡ ਦੇ ਵਿੱਚ ਐਕਸੈਪਸ਼ਨਲ ਰਿਟਰਨ ਹੈਗੀ ਹੈ because gold the prices ਹਲੇ ਵਧਣ ਵਾਲੇ ਪਾਸੇ ਚੱਲ ਰਹੀਆਂ।
ਸਰ, ਜਿਵੇਂ ਪੰਜਾਬ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਹੜ੍ਹ ਆਈ ਹੈ ਤੇ ਲੋਕ ਕਾਫੀ ਜ਼ਿਆਦਾ ਪ੍ਰਭਾਵਿਤ ਹੋਏ ਨੇ, ਤੇ ਜਿਵੇਂ ਫੈਸਟਿਵ ਸੀਜ਼ਨ ਆਉਣ ਵਾਲਾ ਅੱਗੇ, ਉਹਦਾ ਗੋਲਡ ਦੇ ਉੱਤੇ ਅਸਰ ਪਏਗਾ?
ਬਿਲਕੁਲ ਮੈਡਮ, ਗੋਲਡ ਦੇ ਉੱਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ। ਹੁਣ ਜਿਵੇਂ ਆਪਾਂ ਰੇਟ ਹੀ ਲਾ ਕੇ ਚੱਲੀਏ, 1 ਲੱਖ ਅੱਜ ਦਾ ਰੇਟ 10,000 ਰੁਪਇਆ ਹੋ ਗਿਆ ਵਾ, ਅਤੇ ਉਹਦੇ ਨਾਲ ਹੁਣ ਫੈਸਟਿਵ ਸੀਜ਼ਨ 'ਤੇ ਕਿਸਾਨਾਂ ਦਾ ਵੀ ਥੋੜ੍ਹਾ ਜਿਹਾ ਇਸ਼ੂ ਪੈ ਗਿਆ ਵਾ। ਜਿਵੇਂ ਹਰੇਕ ਬੰਦਾ ਥੋੜ੍ਹਾ ਜਿਹਾ ਉੱਧਰ ਕਨਵਰਟ ਹੋ ਗਿਆ ਵਾ, ਕੋਈ ਲੋਕ ਸੇਵਾ ਕਰ ਰਿਹਾ ਵਾ, ਅਤੇ ਆਫਟਰ ਆਲ ਹੁਣ ਹਰੇਕ ਚੀਜ਼ ਮਹਿੰਗਾਈ ਹੋ ਰਹੀ ਹੈ, ਅਤੇ ਸਾਡੇ ਕੋਲ ਤਾਂ ਜਿਹੜਾ ਹੈਗਾ ਕਸਟਮਰ ਨੇ ਸਭ ਤੋਂ ਲਾਸਟ 'ਚ ਜਾਣਾ ਵਾ, ਜਾਂ ਜਿਹਨੂੰ ਰਿਕੁਆਇਰਮੈਂਟਸ ਨੇ ਗੋਲਡ ਦੀਆਂ। ਹਾਂ, ਇਹ ਸੈਕੰਡਰੀ ਚੀਜ਼ ਆ ਜਾਂਦੀ ਇੱਕ ਤਰ੍ਹਾਂ ਦੀ।
ਸਰ, ਜਿਵੇਂ ਗੋਲਡ ਪ੍ਰਾਈਸ ਪਹਿਲੇ ਜ਼ਿਆਦਾ ਘੱਟ ਸੀਗਾ ਤੇ ਹੁਣ ਜ਼ਿਆਦਾ ਹੋ ਗਿਆ, ਤੇ ਉੱਪਰ GST ਦੇ ਜਿਵੇਂ ਪਹਿਲੇ ਚਾਰ ਸਲੈਬ ਸੀਗੇ, ਦੋ ਸਲੈਬਸ ਕੀਤੇ ਸੈਂਟਰਲ ਗਵਰਨਮੈਂਟ ਨੇ, ਉਹਦਾ ਅਸਰ ਹੋਇਆ?
ਨਹੀਂ ਮੈਮ, ਸਾਡੇ ਤੇ ਉਹੀ ਹੈ ਜੀ, 3% ਹੀ GST ਹੈ, ਜੋ ਪਹਿਲਾਂ ਹੁੰਦਾ ਸੀਗਾ ਉਹੀ ਹੋਣਾ ਜੀ। ਬਿਲਕੁਲ ਬਿਲਕੁਲ।
ਅੱਛਾ ਸਰ, ਜਿਵੇਂ ਮਿਡਲ ਕਲਾਸ ਬੰਦਾ ਗੋਲਡ ਲੈਣ ਲਈ ਨਹੀਂ ਸੋਚ ਸਕਦਾ ਅੱਜ ਦੀ ਘੜੀ ਦੇ ਵਿੱਚ, ਜਿਵੇਂ ਅਲੱਗ-ਅਲੱਗ ਏਰੀਆ ਦੇ ਵਿੱਚ ਬਾੜ ਵਗੈਰਾ, ਫਲੱਡਸ ਵਗੈਰਾ ਆਈਆਂ ਨੇ, ਤੇ ਜਿਵੇਂ ਜੱਟ ਜ਼ਿਮੀਂਦਾਰ ਉਹ ਖੁੱਲ੍ਹਾ ਖਰਚਾ ਕਰਦੇ ਸੀਗੇ ਗੋਲਡ ਦੇ ਉੱਤੇ ਕਿ ਤਿਉਹਾਰ ਆਵਾਂਗੇ, ਖੁੱਲ੍ਹਾ ਖਰਚਾ ਕਰਾਂਗੇ, ਉਹਨਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ, ਤੇ ਇਹ ਇਫੈਕਟ ਹੋਏਗਾ?
ਬਿਲਕੁਲ ਮੈਮ, ਹੋਏਗਾ, ਬਿਲਕੁਲ ਹੋਏਗਾ, ਕਿਉਂਕਿ ਹੁਣ ਰੀਸੈਂਟਲੀ ਜਿਵੇਂ ਫਸਲ ਵਗੈਰਾ ਉਹਨਾਂ ਨੇ ਬੀਜੀ ਹੋਈ ਹੈ ਅਤੇ ਉਹ ਸਾਰੀ ਹੀ ਇੱਕ ਤਰ੍ਹਾਂ ਦੀ ਸਪੋਇਲ ਹੋ ਗਈ ਹੈ। ਉਹਨਾਂ ਕੋਲ ਆਪਣਾ ਨਹੀਂ ਰਾਸ਼ਨ ਹੈਗਾ, ਜਿਵੇਂ ਉਹ ਵੀ ਹੁਣ ਜਿਵੇਂ ਲੋਕ ਸੇਵਾ ਕਰ ਰਹੇ ਨੇ ਲੋਕੀ, ਉਹੀ ਪਹੁੰਚਾ ਰਹੇ ਨੇ ਉਹਨਾਂ ਦਾ ਜੋ ਵੀ ਬੇਸਿਕ ਨੀਡਸ ਹੈਗੀਆਂ ਨੇ। ਸਾਡਾ ਤਾਂ ਫਿਰ ਮੈਡਮ ਬਹੁਤ ਦੂਰ ਦੀ ਗੱਲ ਆ ਸਾਡੀ ਤਾਂ, ਉਸ ਕਰਕੇ ਥੋੜ੍ਹਾ ਜਿਹਾ ਫਿਰ ਸਾਡੇ ਕੰਮ 'ਤੇ ਵੀ ਬਹੁਤ ਜ਼ਿਆਦਾ ਇੰਪੈਕਟ ਪਊਗਾ ਇਸ ਚੀਜ਼ ਦਾ।
ਸਰ, ਜਿਵੇਂ ਲਗਾਤਾਰ ਪੰਜਾਬ ਦੇ ਵਿੱਚ ਹੜ੍ਹਾਂ ਆ ਰਹੀਆਂ ਨੇ ਤੇ ਵੱਖ-ਵੱਖ ਏਰੀਆ ਜੋ ਕਿ ਹੈ ਪ੍ਰਭਾਵਿਤ ਹੋਏ ਨੇ, ਤੇ ਉਹਦਾ ਗੋਲਡ ਦੇ ਉੱਤੇ ਕਿੰਨਾ ਕੁ ਅਸਰ ਪਏਗਾ? ਆਉਣ ਵਾਲਾ ਫੈਸਟਿਵ ਸੀਜ਼ਨ ਹੈ, ਉਹ ਕਿੱਦਾਂ ਲੱਗੇਗਾ, ਨਹੀਂ ਲੱਗੇਗਾ?
ਦੇਖੋ, ਹੜ੍ਹ ਦਾ ਤੇ ਨਾਲ ਤਾਂ ਦੇਖੋ ਲਿੰਕ ਇਹਦਾ ਹੈ ਹੀ ਹੈ ਕਾਰੋਬਾਰ 'ਤੇ। ਬਾਕੀ ਰਹੀ ਗੱਲ ਸੋਨੇ ਦਾ, ਇਫੈਕਟ ਪਿਆ ਹੈ ਜ਼ਿਆਦਾ, ਰੇਟ ਨੇ ਮਾਰ ਮਾਰੀ ਹੋਈ ਹੈ।
ਅੱਛਾ ਜੀ।
ਹਾਂਜੀ।
ਰੇਟ ਕੀ ਸਰ, ਦੱਸ ਸਕਦੇ ਹੋ?
ਰੇਟ ਚੱਲ ਰਹੀ ਹੈ ਇਸ ਲਈ 1,11,000 ਰੁਪਏ ਤੋਲਾ ਰੇਟ ਹੈ। ਉਹ ਥੋੜ੍ਹਾ ਨਹੀਂ ਹੁੰਦਾ, ਬਹੁਤ ਜ਼ਿਆਦਾ ਓਵਰ ਰੇਟ ਜਾ ਰਿਹਾ ਹੈਗਾ। ਬਾਕੀ ਇਹਦੇ ਬਾਰੇ ਕੋਈ ਹੁਣ ਇੰਟਰਨੈਸ਼ਨਲ ਰੇਟ ਬਾਰੇ ਕੋਈ ਇੰਡੀਆ ਦਾ ਇਕੱਲੇ ਦਾ ਰੇਟ ਹੋਵੇ, ਆਪਾਂ ਕਹੀਏ ਲੈ ਵੀ ਇੰਡੀਆ ਦੀ ਕੋਈ ਕਮੀ ਹੈ, ਇੰਟਰਨੈਸ਼ਨਲ ਰੇਟ ਵੱਧ ਰਿਹਾ, ਇਹ 'ਚ ਕੁਛ ਕਰ ਨਹੀਂ ਸਕਦੇ।
ਮਿਡਲ ਕਲਾਸ ਬੰਦਾ ਜੋ ਕਿ ਹੈ, ਉਹ ਸੋਨਾ ਨਹੀਂ ਖਰੀਦ ਸਕਦਾ।
ਮਿਡਲ ਕਲਾਸ ਤਾਂ ਸੋਚ ਨਹੀਂ ਸਕਦਾ ਸੋਨਾ ਲੈਣ ਜੋਗਾ। ਜੇ ਕਿਸੇ ਦੀ 75 ਲੱਖ ਰੁਪਏ ਵੀ ਕਿੰਨਾ ਸੈਲਰੀ ਹੈਗੀ ਹੈ ਤੇ ਉਹ ਕੀ ਸੋਨਾ ਲਏਗਾ? ਕਿਉਂਕਿ ਇੱਕ ਤੋਲਾ ਸੋਨਾ ਇਸ ਵੇਲੇ 1 ਲੱਖ ਤੋਂ ਉੱਪਰ ਪੈ ਰਿਹਾ।
ਠੀਕ ਹੈ ਸਰ। ਸਰ, ਜਿਵੇਂ ਧਨਤੇਰਸ ਆਉਣ ਵਾਲਾ ਵੈ, ਜਿਹੜੇ ਜ਼ਿਆਦਾ ਜੱਟ ਜ਼ਿਮੀਂਦਾਰ ਹੁੰਦੇ ਆ, ਉਹ ਖੁੱਲ੍ਹਾ ਖਰਚਾ ਕਰਦੇ ਆ ਆਪਣੇ ਤਿਉਹਾਰਾਂ ਦੇ ਉੱਤੇ, ਪਰ ਇਹ ਜਿਵੇਂ ਬਾੜ ਦੇ ਕਾਰਨ ਉਹਨਾਂ ਦੀਆਂ ਫਸਲਾਂ ਵਗੈਰਾ ਜੋ ਵੀ ਪ੍ਰਭਾਵਿਤ ਹੋਈਆਂ ਨੇ, ਉਹਦਾ ਅਸਰ ਪਏਗਾ?
ਦੇਖੋ, ਉਹਦਾ ਅਸਰ ਤਾਂ ਬਹੁਤ ਜ਼ਿਆਦਾ ਹੈਗਾ ਵਾ ਮਾਰਕੀਟ 'ਚ ਕਰਨਾ ਵਾ। ਹੁਣ ਜਿੱਦਾਂ ਫਸਲਾਂ ਉਹਨਾਂ ਦੀਆਂ ਖਰਾਬ ਹੋ ਗਈਆਂ, ਉਹ ਤਾਂ ਫਸਲਾਂ 'ਤੇ ਬੈਠੇ ਹੁੰਦੇ ਆ ਨਾ। ਹਾਂਜੀ, ਇਸ ਕਰਕੇ ਹਰ ਚੀਜ਼ 'ਤੇ ਅਸਰ, ਹਰ ਕੰਮ 'ਤੇ ਅਸਰ ਹੈਗਾ ਜੀ।
ਸਰ, GST ਦਾ ਜਿਵੇਂ ਚਾਰ ਸਲੈਬ ਸੀਗੇ, ਹੁਣ ਦੋ ਸਲੈਬਸ ਹੀ ਰਹਿ ਗਏ, ਉਹਦਾ ਅਸਰ ਪਿਆ ਗੋਲਡ ਤੇ?
GST ਜਿਹੜੀ ਦੇਖੋ, ਉਹ ਤਾਂ ਬਿੱਲ 'ਤੇ ਡਿਪੈਂਡ ਕਰਦਾ, ਗਾਹਕ ਕੋਸ਼ਿਸ਼ ਕਰਦਾ ਬਿੱਲ ਨਾ ਹੀ ਲਈਏ, ਲੇਕਿਨ ਬਿੱਲ ਕੱਟਣੇ ਤਾਂ ਸਾਨੂੰ ਪੈਂਦਾ ਹੀ ਹੈ ਜੀ, ਜਿੱਦਾਂ ਮਰਜ਼ੀ ਕਰੀਏ। ਹਾਂਜੀ।
ਤੇ ਉਹਦਾ ਅਸਰ ਜਿਵੇਂ ਚੇਂਜ ਹੋਈ, ਉਹਦਾ ਅਸਰ ਨਹੀਂ ਹੋਇਆ ਗੋਲਡ ਤੇ?
ਅਸਰ ਤਾਂ ਹੈ ਹੀ ਹੈ ਜੀ, ਆਪਣੇ ਇੰਨੀ ਕੁ GST ਕੋ ਭਰਨ ਲੱਗਿਆ ਹਰ ਕੋਈ ਸੋਚਦਾ ਵਾ।